ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਸਾਡਾ ਪੰਜਾਬ ਵਾਲੇ ਕਵਲ ਵੀਰ ਜੀ ਤੇ ਪ੍ਰੀਤ ਦੀ ਭੈਣ ਰਵਿੰਦਰ ਇੰਨੀ ਜਲਦੀ ਇਟਲੀ ਤੋਂ ਇੰਡੀਆ ਵਾਪਸ ਕਿਉਂ ਆ ਰਹੀ ਆ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡਾ ਪੰਜਾਬ ਦਾ ਪੰਜਾਬ ਟੀਮ ਦੇ ਵਲੌਗ ਤੁਸੀਂ ਦੇਖਦੇ ਹੀ ਹੋਵੋਗੇ ਤੇ ਉਹਨਾਂ ਵਿੱਚ ਉਹ ਕਾਫੀ ਦਿਨਾਂ ਤੋਂ ਸ਼ਾਪਿੰਗ ਵਗੈਰਾ ਵੀ ਕਰ ਰਹੇ ਆ ਤੇ ਉਧਰ ਉਹਨਾਂ ਦੀ ਭੈਣ ਵੀ ਆਉਣ ਵਾਲੀ ਆ। ਸੋ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਵੇਂ ਸਾਡਾ ਪੰਜਾਬ ਦਾ ਪੰਜਾਬ ਟੀਮ ਦੇ ਜਿਹੜੇ ਕਿ ਭੂਆ ਜੀ ਨੇ, ਉਹਨਾਂ ਦੇ ਬੇਟੇ ਦੀ ਮੈਰਿਜ ਆ ਤੇ ਜਿਸ ਕਰਕੇ ਉਹਨਾਂ ਦੀ ਵੱਡੀ ਭੈਣ ਰਵਿੰਦਰ ਉਹਨਾਂ ਨੂੰ ਵੀ ਇਨਵਾਈਟ ਕੀਤਾ ਹੈ ਤੇ ਇਸ ਕਰਕੇ ਉਹ ਇਟਲੀ ਤੋਂ ਵਾਪਸ ਇੰਡੀਆ ਆ ਰਹੇ ਨੇ ਤੇ ਉਹ ਵੀ ਵਿਆਹ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ। ਸੋ ਉਹਨਾਂ ਦੀਆਂ ਤੁਸੀਂ ਪੋਸਟਾਂ ਦੇਖੀਆਂ ਹੀ ਹੋਣਗੀਆਂ ਏਅਰਪੋਰਟ ਤੇ। ਸੋ ਉਹ ਉੱਥੋਂ ਚੱਲ ਪਏ ਆ ਤੇ ਜਿਵੇਂ ਕਿ ਇੰਡੀਆ ਵਿੱਚ ਉਹਨਾਂ ਦੀ ਐਂਟਰੀ ਹੋਵੇਗੀ ਤਾਂ ਉਹਨਾਂ ਦਾ ਉਹ ਵਲੌਗ ਵੀ ਆਵੇਗਾ। ਸੋ ਇਸ ਕਰਕੇ ਉਹਨਾਂ ਨੇ ਇਹ ਸਾਰੀ ਤਿਆਰੀ ਇੰਨੀ ਜਲਦੀ ਕਰ ਲਈ, ਜਿਵੇਂ ਕਿ ਅਜੇ ਉਹਨਾਂ ਨੇ ਦੋ ਤਿੰਨ ਮਹੀਨੇ ਹੀ ਹੋਏ ਆ ਕਿ ਇੰਡੀਆ ਤੋਂ ਵਾਪਸ ਗਿਆ ਨੂੰ, ਤੋਂ ਇੰਨੀ ਜਲਦੀ ਆਉਣ ਦਾ ਉਹਨਾਂ ਦਾ ਕਾਰਨ ਬਸ ਇਹੀ ਆ, ਉਹ ਆਪਣੀ ਭੂਆ ਦੇ ਮੁੰਡੇ ਦਾ ਵਿਆਹ ਵੇਖਣ ਲਈ ਆ ਰਹੇ ਨੇ। ਸੋ ਤੁਸੀਂ ਅਕਸਰ ਵਲੋਗਾਂ ਵਿੱਚ ਦੇਖਿਆ ਹੋਵੇਗਾ ਕਿ ਪ੍ਰੀਤ ਸੰਦੀਪ ਅਕਸਰ ਹੀ ਸ਼ਾਪਿੰਗ ਕਰਦੀਆਂ ਨਜ਼ਰ ਆਉਂਦੀਆਂ ਹੋਣਗੀਆਂ, ਤਾਂ ਉਹ ਇਸ ਕਰਕੇ ਸਾਰੀ ਸ਼ਾਪਿੰਗ ਕਰ ਰਹੇ ਨੇ। ਇੱਕ ਤਾਂ ਉਹ ਨਾਨਕਾ ਪਰਿਵਾਰ ਏ ਤੇ ਨਾਨਕਾ ਪਰਿਵਾਰ ਤੁਹਾਨੂੰ ਪਤਾ ਹੀ ਆ ਕਿ ਵਿਆਹ ਵਿੱਚ ਕਿਵੇਂ ਹੁੰਮ ਹੁਮਾ ਕੇ ਪਹੁੰਚਦਾ ਏ। ਜਿਵੇਂ ਕਿ ਬਾਹਰ ਰਹਿਣ ਵਾਲਿਆਂ ਕੋਲੋਂ ਅਕਸਰ ਵਿਆਹ ਨਹੀਂ ਵੇਖੇ ਜਾਂਦੇ। ਸੋ ਇਸ ਵਾਰ ਉਹਨਾਂ ਦੀ ਭੈਣ ਇਸ ਕਰਕੇ ਪਹੁੰਚ ਰਹੀ ਆ ਕਿਉਂਕਿ ਕਈ ਵਿਆਹ ਮਿਸ ਹੋ ਜਾਂਦੇ ਨੇ। ਚੱਲ ਹੁਣ ਉਹਨਾਂ ਦੀ ਸਕੀ ਭੂਆ ਦੇ ਮੁੰਡੇ ਦਾ ਵਿਆਹ ਏ, ਸੋ ਉਹ ਵਿਆਹ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੇ ਆ। ਸਿਰਫ ਉਹ ਵੀਹ ਕੁ ਦਿਨਾਂ ਲਈ ਹੀ ਇੰਡੀਆ ਆ ਰਹੇ ਆ ਤੇ ਵਿਆਹ ਵੇਖ ਕੇ ਉਹਨਾਂ ਫਿਰ ਜਲਦੀ ਹੀ ਵਾਪਸ ਚਲੇ ਜਾਣਾ ਹੈ। ਸੋ ਸਾਡਾ ਪੰਜਾਬ ਵਾਲਿਆਂ ਲਈ ਵੀ ਇਹ ਇੱਕ ਖੁਸ਼ੀ ਦੀ ਗੱਲ ਆ ਕਿ ਉਹਨਾਂ ਦੀ ਭੈਣ ਵੀ ਇਸ ਟਾਈਮ ਵਿਆਹ ਵਿੱਚ ਸ਼ਾਮਲ ਹੋ ਰਹੀ ਆ ਤੇ ਨਾਲ ਆਪਣੇ ਸਾਰੇ ਪਰਿਵਾਰ ਨੂੰ ਵੀ ਉਹ ਮਿਲ ਲਏਗੀ। ਸੋ ਸਾਰਾ ਪਰਿਵਾਰ ਇਕੱਠਾ ਹੋ ਕੇ ਬਹੁਤ ਖੁਸ਼ ਹੁੰਦਾ ਹੈ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ।